ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ Reet Creations Kotkapura, ਜ਼ਿਲ੍ਹਾ ਫਰੀਦਕੋਟ ਤੋਂ ਅੱਜ ਆਨਲਾਈਨ ਸੂਟਾਂ ਦੀ ਸ਼ਾਪਿੰਗ ਦੇ ਵਿੱਚ ਹਾਜ਼ਰ ਹਾਂ ਤੁਹਾਡੇ ਲਈ ਲੈ ਕੇ ਬਹੁਤ ਹੀ ਸਪੈਸ਼ਲ ਵੈਰਾਈਟੀ ਦੇ ਸੂਟ। ਇਹ ਹੈ ਜੀ ਲਖਨਊ ਦੇ ਬਣੇ ਹੋਏ ਪਿਓਰ ਚਿਕਨਕਾਰੀ ਵਰਕ ਵਾਲੇ ਸੂਟ। ਫੈਬਰਿਕ ਜਿਹੜਾ ਹੈ ਬੜਾ ਹੀ ਸੌਫਟ ਇਹਦਾ ਮੋਡਾਲ ਰਹੇਗਾ। ਮਜੈਂਟਾ ਕਲਰ ਇਹ, ਇਸ ਤੇ ਵਾਈਟ ਥ੍ਰੈਡ ਦੇ ਨਾਲ ਵਰਕ ਹੋਇਆ ਹੋਇਆ, ਜਿਵੇਂ ਤੁਸੀਂ ਦੇਖ ਰਹੇ ਹੋ। ਸਲੀਵਸ ਦੇ ਉੱਪਰ ਵੀ ਬਹੁਤ ਸੋਹਣਾ, ਸ਼ੋਲਡਰ ਵੀ ਬਣੇ ਹੋਏ ਹੈ, ਬੈਕ ਨੈਕ ਵੀ ਤੇ ਪਿੱਛੇ ਬੈਕ ਵੀ ਬਣੀ ਹੋਈ ਹੈ ਇਹਦੀ। ਤੇ ਫਰੰਟ ਦੇਖੋ ਕਿੰਨਾ ਹੈਵੀ ਹੈ, ਬਹੁਤ ਹੀ ਫਾਈਨ ਵਰਕ ਹੋਇਆ ਹੋਇਆ। ਰੈਡੀ ਟੂ ਵੀਅਰ ਹੈ ਇਹ। ਸਾਈਜ਼ ਇਹਨਾਂ ਵਿੱਚ ਅਲੱਗ-ਅਲੱਗ ਮਿਲ ਜਾਣਗੇ। ਇਸ ਕੁਰਤੇ ਦੇ ਨਾਲ ਵਾਈਟ ਕਲਰ ਦਾ ਜਿਹੜਾ ਹੈ ਉਹ ਪਲਾਜ਼ੋ ਹੋਏਗਾ ਤੇ ਇਹ ਜਿਹੜੇ ਨੇ ਵਿਦਆਊਟ ਦੁਪੱਟਾ ਰਹਿਣਗੇ ਸੂਟ, ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਨੈਕਸਟ ਇਸ ਦੇ ਵਿੱਚ ਜਿਹੜਾ ਕਲਰ ਹੈ ਜੀ ਉਹ ਹੈ ਨੇਵੀ ਬਲੂ ਕਲਰ। ਡਿਜ਼ਾਈਨ ਸਾਰਿਆਂ ਦੇ ਅਲੱਗ-ਅਲੱਗ ਹੋਣਗੇ। ਚਿਕਨਕਾਰੀ ਵਰਕ ਦੀ ਅੱਜ ਸਪੈਸ਼ਲ ਵੀਡੀਓ ਹੈ। ਅੱਜ ਦੀ ਵੀਡੀਓ ਵਿੱਚ ਜਿੰਨੇ ਵੀ ਸੂਟ ਦਿਖਾਵਾਂਗੇ ਆਪਾਂ ਤੁਹਾਨੂੰ, ਪਿਉਰ ਲਖਨਊ ਮੇਡ ਹੀ ਹੋਣਗੇ ਤੇ ਚਿਕਨਕਾਰੀ ਵਰਕ ਵਾਲੇ ਹੀ ਹੋਣਗੇ। ਫੁੱਲ ਸਲੀਵਸ ਰਹਿਣਗੀਆਂ ਇਹਨਾਂ ਦੀਆਂ। ਕੱਪੜਾ ਜਿਹੜਾ ਹੈ ਮੋਡਾਲ ਰਹੇਗਾ, ਬੜਾ ਸੌਫਟ ਵਾਲਾ। ਨੇਵੀ ਬਲੂ ਦੇ ਉੱਪਰ ਵਾਈਟ ਵਰਕ ਹੈ ਜਿਵੇਂ। ਫਰੰਟ ਦੇਖੋ, ਪੂਰਾ ਹੈਵੀ ਨੈਕ ਬਣਿਆ ਹੋਇਆ ਸਾਰਾ, ਥੱਲੋਂ ਬਾਰਡਰ ਵੀ ਬਣਿਆ ਹੋਇਆ, ਘੇਰਾ ਚਾਰੇ ਪਾਸੇ ਬਣਿਆ ਹੋਇਆ, ਬੈਕ ਵੀ ਬਣੀ ਹੋਈ ਹੈ ਜਿਵੇਂ, ਸਲੀਵਸ ਵੀ, ਤੇ ਨਾਲ ਵਾਈਟ ਪਲਾਜ਼ੋ ਹੀ ਰਹੇਗਾ ਇਸ ਦੇ ਵੀ। ਇਸ ਤੋਂ ਬਾਅਦ ਸੂਟ ਹੈ ਬੇਬੀ ਪਿੰਕ ਕਲਰ ਦੇ ਵਿੱਚ, ਬਹੁਤ ਹੀ ਸ਼ਾਨਦਾਰ ਸੂਟ ਹੈ ਵਾਲਾ। ਵੈਸੇ ਸੂਟ ਇਹ ਸਾਰੇ ਹੀ ਇੱਕ ਤੋਂ ਇੱਕ ਸੋਹਣੇ ਨੇ। ਬਹੁਤ ਹੀ ਮਿੱਠਾ ਜਿਹਾ ਪਿੰਕ ਕਲਰ, ਅਲੱਗ-ਅਲੱਗ ਸਾਈਜ਼ਸ ਜਿਹੜੇ ਨੇ ਅਵੇਲੇਬਲ ਰਹਿਣਗੇ। ਵਰਕ ਦੇਖੋ ਕਿੰਨਾ ਸੋਹਣਾ ਹੋਇਆ ਹੋਇਆ, ਪੂਰੇ ਹੈਵੀ ਵਰਕ ਵਾਲੇ ਦੁਪੱਟਾ, ਸੌਰੀ, ਸੂਟ ਨੇ ਤੇ ਕੱਪੜਾ ਵੀ ਬਹੁਤ ਹੀ ਵਧੀਆ ਹੈ ਜਿਵੇਂ ਤੁਸੀਂ ਦੇਖ ਰਹੇ ਹੋ। ਇਹਨਾਂ ਦੇ ਨਾਲ ਇਹ ਵਾਲਾ ਜਿਹੜੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹਦੇ ਨਾਲ ਪੂਰਾ ਜਿਹੜਾ ਇਹਦਾ ਬਾਟਮ ਰਹੇਗਾ ਉਹ ਪਲਾਜ਼ੋ ਹੋਏਗਾ ਤੇ ਉਸ ਦੇ ਉੱਪਰ ਵੀ ਵਰਕ ਹੋਏਗਾ। ਇਹ ਰੈਡੀ ਟੂ ਵੀਅਰ ਨੇ ਸੂਟ, ਇਹ ਰੈਡੀਮੇਡ, ਜਿਹੜੀ ਕਿ ਆਪਾਂ ਸਪੈਸ਼ਲ ਵੈਰਾਈਟੀ ਤੁਹਾਡੇ ਲਈ ਅਰੇਂਜ ਕੀਤੀ ਹੈ। ਪਲਾਜ਼ੋ ਦੇ ਉੱਪਰ ਵੀ ਵਰਕ ਦੇਖੋ। ਫੈਬਰਿਕ ਇਸ ਦਾ ਬੜਾ ਆਰਾਮਦਾਇਕ ਜਿਹਾ, ਠੀਕ ਹੈ ਜੀ। ਵਿਦਆਊਟ ਦੁਪੱਟਾ ਹੋਣਗੇ ਇਹ ਸਾਰੇ ਸੂਟ। ਇਸ ਦੇ ਵਿੱਚ ਇੱਕ ਹੋਰ ਕਲਰ ਹੈ ਪਿੰਕ ਦੇ ਵਿੱਚ ਹੀ, ਸੌਰੀ, ਪਿੰਕ ਦੇ ਵਿੱਚ ਡਿਜ਼ਾਈਨ ਅਲੱਗ ਤਰ੍ਹਾਂ ਦਾ। ਇਸ ਦਾ ਡਿਜ਼ਾਈਨ ਡਿਫਰੈਂਟ ਹੈ ਪਹਿਲਾਂ ਵਾਲੇ ਪਿੰਕ ਨਾਲੋਂ। ਦੇਖੋ, ਬੈਕ ਵੀ ਬਣਿਆ ਹੋਇਆ ਇਹਦਾ, ਜਿਵੇਂ ਤੁਸੀਂ ਦੇਖ ਰਹੇ ਹੋ। ਸ਼ੋਲਡਰ ਵੀ ਬਣੇ ਹੋਏ ਹੈ, ਹੈਵੀ ਸਲੀਵਸ ਬਣੀਆਂ ਹੋਈਆਂ, ਠੀਕ ਹੈ। ਤੇ ਸਾਰੇ ਪਾਸੇ ਜਿਹੜਾ ਹੈ ਘੇਰਾ ਵੀ ਬਣਿਆ ਹੋਇਆ, ਠੀਕ ਹੈ। ਤੇ ਇਸ ਦੇ ਪਲਾਜ਼ੋ ਦੇ ਉੱਪਰ ਵੀ ਵਰਕ ਰਹੇਗਾ। ਤੇ ਤੁਸੀਂ ਇਹਨਾਂ ਸੂਟਾਂ ਨੂੰ ਜਦੋਂ ਬੁੱਕ ਕਰਨਾ ਹੈ ਤਾਂ ਆਪਣਾ ਸਾਈਜ਼ ਵੀ ਜ਼ਰੂਰ ਨਾਲ ਦੱਸਣਾ ਹੈ, ਠੀਕ ਹੈ ਜੀ। ਇਹ ਬਹੁਤ ਹੀ ਪਿਆਰਾ ਜਿਹਾ ਸੀ ਗ੍ਰੀਨ ਕਲਰ ਹੈ, ਡਿਜ਼ਾਈਨ ਇਸ ਦਾ ਅਲੱਗ ਰਹੇਗਾ। ਜਿਵੇਂ ਇਸ ਦਾ ਵੀ ਹੈਵੀ ਨੈਕ ਹੈ, ਹੈਵੀ ਫਰੰਟ ਹੈ, ਬਹੁਤ ਸੋਹਣੇ ਬਾਰਡਰਸ ਬਣੇ ਹੋਏ ਹੈ। ਬੈਕ ਵੀ ਬਣੀ ਹੋਈ ਹੈ, ਬੈਕ ਨੈਕ ਵੀ ਬਣਿਆ ਹੋਇਆ, ਸ਼ੋਲਡਰ ਬਣੇ ਹੋਏ ਹੈ, ਨਾਲ ਹੀ ਸਲੀਵਸ ਵੀ ਬਣੀਆਂ ਹੋਈਆਂ, ਠੀਕ ਹੈ ਜੀ। ਇਸ ਦਾ ਵੀ ਬਾਟਮ ਰਹੇਗਾ ਨਾਲ। ਇਹਨਾਂ ਸਾਰੇ ਸੂਟਾਂ ਦੇ ਨਾਲ ਆਪਾਂ ਦੁਪੱਟੇ ਵੀ ਤੁਹਾਨੂੰ ਰੈਡੀ ਕਰਵਾ ਕੇ ਦੇਵਾਂਗੇ, ਜੇ ਤੁਸੀਂ ਚਾਹੁੰਦੇ ਹੋ ਸਾਡੇ ਕੋਲੋਂ ਲੈਣੇ। ਸੋਹਣੇ ਦੁਪੱਟੇ ਵੀ ਤੁਹਾਨੂੰ ਆਪਾਂ ਰੈਡੀ ਕਰਵਾ ਕੇ ਦੇਵਾਂਗੇ। ਇਹ ਨਵੀਂ ਵੈਰਾਈਟੀ ਆਪਾਂ ਤੁਹਾਡੇ ਲਈ ਅਰੇਂਜ ਕੀਤੀ ਸੀ, ਠੀਕ ਹੈ ਜੀ। ਇਹ ਵਾਲਾ ਕਲਰ ਵੀ ਬਹੁਤ ਹੀ ਪਿਆਰਾ ਹੈ, ਬੜਾ ਸੋਹਣਾ ਜਿਹਾ ਮੋਵ ਸ਼ੇਡ ਹੈ ਇਹ। ਮੋਵ ਦੇ ਉੱਪਰ ਵਾਈਟ ਦੇ ਨਾਲ ਵਰਕ ਹੈ। ਇਸ ਦਾ ਡਿਜ਼ਾਈਨ ਵੀ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ, ਬਹੁਤ ਸੋਹਣਾ ਹੈਵੀ ਨੈਕ ਬਣਿਆ ਹੋਇਆ ਇਸ ਦਾ। ਫਰੰਟ ਨੈਕ ਦੇਖੋ, ਪਲੱਸ ਸ਼ੋਲਡਰ ਦੇਖੋ ਕਿੰਨੇ ਸੋਹਣੇ ਬਣੇ ਹੋਏ ਹੈ। ਸਲੀਵਸ ਦੇ ਉੱਪਰ ਵੀ ਵਰਕ ਦੇਖੋ, ਬੈਕ ਤੋਂ ਵੀ ਸ਼ੋਲਡਰ ਤੇ ਨੈਕ ਬਣੇ ਹੋਏ ਹੈ। ਤੇ ਇਸ ਦਾ ਫਰੰਟ ਦੇਖੋ ਕਿੰਨਾ ਹੈਵੀ ਹੈ, ਠੀਕ ਹੈ ਜੀ। ਤੇ ਇਸ ਦੇ ਨਾਲ ਵੀ ਪਲਾਜ਼ੋ ਰਹੇਗਾ। ਇਹਨਾਂ ਸੂਟਾਂ ਨੂੰ ਬੁੱਕ ਕਰਨ ਦੇ ਲਈ ਤੁਸੀਂ ਆਪਣਾ ਸਾਈਜ਼, ਲੈਂਥ ਤੇ ਜਿਹੜਾ ਹੈ ਬਸਟ ਦਾ ਸਾਈਜ਼ ਜ਼ਰੂਰ ਦੇਣਾ ਹੋਏਗਾ, ਛਾਤੀ ਤੋਂ ਜਿਹੜਾ ਤੁਹਾਡਾ ਮਾਪ ਹੈ, ਠੀਕ ਹੈ। ਉਸ ਤਰ੍ਹਾਂ ਦਾ ਮਾਪ ਤੁਸੀਂ ਸਾਨੂੰ ਦੱਸ ਕੇ ਸਾਈਜ਼ ਲੈ ਸਕਦੇ ਹੋ ਸਾਡੇ ਕੋਲੋਂ, ਠੀਕ ਹੈ ਜੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਸੂਟ ਪਸੰਦ ਆਏ ਹੋਣਗੇ। ਇਹ ਫੈਬਰਿਕ ਵਾਈਜ਼ ਵੀ ਤੇ ਵਰਕ ਵਾਈਜ਼ ਵੀ ਬਹੁਤ ਹੀ ਪਿਆਰੇ ਸੂਟ ਨੇ, ਠੀਕ ਹੈ। ਹੋ ਸਕਦਾ ਵੀਡੀਓ ਦੇ ਵਿੱਚ ਕਲਰ ਓਨੇ ਸੋਹਣੇ ਨਾ ਆਉਂਦੇ ਹੋਣ, ਪਰ ਐਕਚੁਅਲ ਦੇ ਵਿੱਚ ਕਲਰਸ ਦੇ ਸਾਰੇ ਹੀ ਇੱਕ ਤੋਂ ਇੱਕ ਬਹੁਤ ਹੀ ਪਿਆਰੇ ਸੂਟ ਨੇ। ਤੇ ਇਹਨਾਂ ਸੂਟਾਂ ਨਾਲ ਦੁਪੱਟਾ ਤੁਸੀਂ ਜਿਸ ਤਰ੍ਹਾਂ ਦਾ ਲਾਈਕ ਕਰੋਗੇ, ਅਸੀਂ ਤੁਹਾਨੂੰ ਆਰਡਰ ਦੇ ਅਨੁਸਾਰ ਉਵੇਂ ਜਿਵੇਂ ਤੁਸੀਂ ਕਰੋਗੇ ਉਵੇਂ ਆਪਾਂ ਤੁਹਾਨੂੰ ਰੈਡੀ ਕਰਵਾ ਕੇ ਦੇਵਾਂਗੇ। ਤੇ ਇਸੇ ਤਰ੍ਹਾਂ ਦੇ ਸੋਹਣੇ ਸੋਹਣੇ ਸੂਟਾਂ ਨੂੰ ਦੇਖਣ ਦੇ ਲਈ ਸਾਡੇ ਚੈਨਲ ਨਾਲ ਬਣੇ ਰਿਹਾ ਕਰੋ ਤੇ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ। ਧੰਨਵਾਦ ਜੀ, ਰੱਬ ਰਾਖਾ।